ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਦੋਗਲੀ ਨੀਤੀ ਬੰਦ ਕਰੋ! ਦੋਗਲੀ ਨੀਤੀ ਬੰਦ ਕਰੋ! ਦੋਗਲੀ ਨੀਤੀ ਬੰਦ ਕਰੋ! ਜੱਟਾਂ ਦਾ ਧੂਆਂ, ਜੱਟਾਂ ਦਾ ਧੂਆਂ ਜ਼ਹਿਰ ਹੈ! ਜੱਟਾਂ ਦਾ ਧੂਆਂ ਜ਼ਹਿਰ ਹੈ! ਆਤਿਸ਼ਬਾਜ਼ੀ ਦਾ ਧੂਆਂ, ਆਤਿਸ਼ਬਾਜ਼ੀ ਦਾ ਧੂਆਂ, ਆਤਿਸ਼ਬਾਜ਼ੀ ਦਾ ਧੂਆਂ, ਸਰਕਾਰ ਦਾ ਧੂਆਂ, ਸਰਕਾਰ ਦਾ ਧੂਆਂ। ਦੋਗਲੀ ਨੀਤੀ ਬੰਦ ਕਰੋ! ਦੋਗਲੀ ਨੀਤੀ ਬੰਦ ਕਰੋ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੈਸੇ ਖਾਣੇ ਬੰਦ ਕਰੋ! ਪੈਸੇ ਖਾਣੇ ਪੈਸੇ ਖਾਣੇ ਪੈਸੇ ਖਾਣੇ ਪੰਜਾਬ ਸਰਕਾਰ ਪੰਜਾਬ ਸਰਕਾਰ ਦੋਗਲੀ ਨੀਤੀ ਦੋਗਲੀ ਨੀਤੀ ਦੋਗਲੀ ਨੀਤੀ ਪੰਜਾਬ ਸਰਕਾਰ ਪੰਜਾਬ ਸਰਕਾਰ
ਬੰਦ ਕਰੋ! ਬੰਦ ਕਰੋ! ਬੰਦ ਕਰੋ! ਮੁਰਦਾਬਾਦ! ਮੁਰਦਾਬਾਦ! ਬੰਦ ਕਰੋ! ਬੰਦ ਕਰੋ! ਬੰਦ ਕਰੋ! ਮੁਰਦਾਬਾਦ! ਮੁਰਦਾਬਾਦ! ਸੈਂਟਰ ਸਰਕਾਰ।
ਇਹਨਾਂ ਤੇ ਰੈੱਡ ਐਂਟਰੀ ਕਰਦਿਆਂ ਸੁਪਰੀਮ ਕੋਰਟ ਨੇ ਆਰਡਰ ਕਰਤੇ ਕਿ ਕਿਸਾਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾਵੇ। ਭਰਾਵੋ, ਸਾਡੀ ਮਜਬੂਰੀ ਆ, ਆਹ ਤਾਂ ਮਨੋਰੰਜਨ ਆ ਜਿਹੜਾ ਜਿਹੜਾ ਇਹ ਇਹ ਮਨੋਰੰਜਨ ਆ, ਇਹ ਕੋਈ ਸ਼ੌਕ ਨਹੀਂ ਹੈਗਾ। ਸਾਡੀ ਤਾਂ ਮਜਬੂਰੀ ਨੂੰ ਅੱਗ ਲਾਉਂਦੇ ਆ ਅਸੀਂ। ਇਹ ਤਾਂ ਆਪਣੇ ਸ਼ੌਕ ਨੂੰ ਅਰਬਾਂ ਰੁਪਈਆ ਫੂਕਣਾ ਹੈ। ਦੱਸੋ, ਬੰਬਾਂ ਬਿਨਾਂ ਦੀਵਾਲੀ ਨਹੀਂ ਮਨਾਈ ਜਾ ਸਕਦੀ? ਕਿਹੜੀ ਮਜਬੂਰੀ ਆ? ਕਿਸਾਨ ਦੀ ਤਾਂ ਮਜਬੂਰੀ ਆ ਅੱਗ ਲਾਉਣਾ, ਕਿਉਂਕਿ ਕਿਸਾਨ ਕੋਲ ਸਿਰਫ ਹੁਣ ਸਾਡੇ ਕੋਲ ਦਸ ਬਾਰਾਂ ਦਿਨ ਦਾ ਸਮਾਂ ਰਹਿ ਗਿਆ, ਅਸੀਂ ਅਗਲੀ ਫਸਲ ਦੀ ਬਿਜਾਈ ਕਰਨੀ ਆ। ਕਿੰਨਾ ਡੀਜ਼ਲ ਮਚਾਉਣਾ ਪੈਂਦਾ, ਉਹ ਪੋਲਿਊਸ਼ਨ ਨਹੀਂ ਦਿਖਦਾ। ਮੈਂ ਕੈਮਰਾਮੈਨ ਨੂੰ ਕਹਿੰਦਾ ਇੱਕ ਵਾਰ ਆਹ ਬੰਬਾਂ ਦੀਆਂ ਦੁਕਾਨਾਂ ਦਿਖਾਈਆਂ ਜਾਣ ਨਾਲ, ਕਿੱਡੇ ਬਰੂਦ ਦੇ ਢੇਰ ਤੇ ਇਸ ਟਾਈਮ ਕੁਰਾਲੀ ਦਾ ਸ਼ਹਿਰ ਬੈਠਾ ਹੈ। ਤਿੰਨ ਚਾਰ ਸਟੇਟਾਂ ਨੂੰ ਇੱਥੋਂ ਸਪਲਾਈ ਹੁੰਦੀ ਹੈ।
ਬਿਨਾਂ ਕਿਸੇ ਲਾਇਸੈਂਸ ਤੋਂ ਸਿਰਫ ਪੰਜ ਛੇ ਲਾਇਸੈਂਸ ਸੁਣਦੇ ਆ ਕੁਰਾਲੀ ਦੇ ਵਿੱਚ ਆ ਬੰਬਾਂ ਦੇ। ਸਾਡਾ ਉਹ ਵੀ ਕੋਈ ਵਿਰੋਧ ਨਹੀਂ, ਅਸੀਂ ਤਾਂ ਸਿਰਫ ਇਹ ਦੱਸਣਾ ਚਾਹੁੰਦੇ ਆ ਕਿ ਜੇ ਤਾਂ ਕਿਸਾਨ ਅੱਗ ਲਾਉਂਦਾ ਤਾਂ ਉਹਦਾ ਧੂੰਆਂ ਜ਼ਹਿਰ ਆ, ਤੇ ਇਹਨਾਂ ਚੋਂ ਕਿਹੜੀ ਆਕਸੀਜਨ ਨਿਕਲਣੀ ਆ, ਦੋਨਾਂ ਦਾ ਕੰਪੈਰੀਜ਼ਨ ਕਰਿਆ ਜਾਵੇ। ਸਾਡੀਆਂ ਹਰਿਆਲੀ ਫਸਲਾਂ ਸਾਰਾ ਸਾਲ ਆਕਸੀਜਨ ਛੱਡਦੀਆਂ ਐ, ਸਿਰਫ ਦੋ ਪਰਸੈਂਟ ਧੂੰਆਂ ਸਾਡੀਆਂ ਐਨਜੀਟੀ ਵੀ ਕਹਿੰਦੀ ਆ ਕਿਸਾਨਾਂ ਵੱਲੋਂ ਸਿਰਫ ਦੋ ਪਰਸੈਂਟ ਪ੍ਰਦੂਸ਼ਣ ਕੀਤਾ ਜਾਂਦਾ ਹੈ। ਜਿਹੜੀਆਂ ਪਰਾਲੀ ਦੀਆਂ ਗੱਠਾਂ ਵੀ ਬਣਦੀਆਂ, ਜੇ ਇੱਥੇ ਖੁਦਾ ਨਾ ਖਾਸਤਾ ਕੋਈ ਅੱਗ ਦਾ ਮਾੜਾ ਮੋਟਾ ਲੱਗ ਜਾਵੇ ਤਾਂ ਬਣੂਗਾ ਕਿਆ ਸ਼ਹਿਰ ਦਾ? ਭਰਾਵੋ, ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਸਿਰਫ ਧੂਏ ਦਾ ਕੰਪੈਰੀਜ਼ਨ ਕਰਨ ਆਇਆ ਸੀ ਵੀ ਤੁਹਾਡੇ ਧੂਏ ਦਾ ਸ਼ਰੇਆਮ ਵਿਖੇ ਹੈ, ਠੀਕ ਹੈ, ਤੇ ਕਿਸਾਨ ਜੇ ਅੱਗ ਲਾਉਂਦਾ ਤਾਂ ਉਹਦੇ ਤੇ ਪਰਚਾ ਹੁੰਦਾ ਹੈ। ਬਸ ਸਾਡੀ ਸਰਕਾਰ ਦੀ ਅਸੀਂ ਦੋਗਲੀ ਨੀਤੀ ਵੀ ਕਿਸਾਨਾਂ ਦੇ ਨਾਲ ਕੈਸਾ ਦੁਰਵਿਵਹਾਰ ਇਹ ਸਰਕਾਰਾਂ ਕਰ ਰਹੀਆਂ, ਠੀਕ ਹੈ। ਡੀਜ਼ਲ ਕਿੰਨਾ ਮਹਿੰਗਾ ਹੈ, ਖੇਤੀ ਦੇ ਸੰਦ ਮਸ਼ੀਨਰੀ ਕਿੰਨੀ ਮਹਿੰਗੀ ਹੈ, ਹਰ ਇੱਕ ਜ਼ਿਮੀਂਦਾਰ ਦੀ ਪਹੁੰਚ ਦੇ ਵਿੱਚ ਨਹੀਂ ਕਿ ਅਸੀਂ ਪਰਾਲੀ ਨੂੰ ਆਪਣੇ ਖੇਤ ਦੇ ਵਿੱਚ ਵਾਹ ਸਕੀਏ।
ਹਲੋ ਨਹੀਂ, ਸਾਡੀ ਬੇਨਤੀ ਹੈ ਵੀ ਦੇਖੋ, ਤੁਹਾਡੇ ਭਰਾ ਏ ਜਿਨ੍ਹਾਂ ਦਾ ਹੜ੍ਹਾਂ ਦੇ ਕਾਰਨ ਨੁਕਸਾਨ ਹੋਇਆ, ਜਿਨ੍ਹਾਂ ਪਰਿਵਾਰਾਂ ਦੇ ਘਰ ਢਹਿ ਗਏ। ਸੋ ਮੇਰੀ ਬੇਨਤੀ ਹੈ ਪੰਜਾਬ ਵਾਸੀਆਂ ਨੂੰ, ਜੇ ਤੁਸੀਂ ਆ ਬੰਬ ਨਹੀਂ ਚਲਾਓਗੇ ਭਰਾਵੋ, ਮਰਨ ਨਹੀਂ ਲੱਗੇ। ਇਸ ਬਿਮਾਰੀ ਤੋਂ ਛੁਟਕਾਰਾ ਪਾਓ, ਪੜ੍ਹੇ ਲਿਖੇ ਹੋਣ ਦਾ ਸਬੂਤ ਦਿਓ। ਸਾਡੀ ਗੁਰੂ ਘਰ ਦੇ ਪ੍ਰਬੰਧਕਾਂ ਨੂੰ ਵੀ ਬੇਨਤੀ ਹੈ ਵੀ ਜੋ ਬੰਦੀ ਛੋੜ ਦੇ ਜ਼ਰੀਏ ਗੁਰਦੁਆਰਿਆਂ ਦੇ ਵਿੱਚ ਤੁਸੀਂ ਇਹ ਕੁਝ ਕਰਦੇ, ਬੰਬ ਚਲਾਉਣੇ, ਆਤੰਕਵਾਦੀ ਚੱਲਦੀ ਹੈ, ਇਹ ਕੋਈ ਚੰਗੀ ਸੇਧ ਨਹੀਂ। ਅਸੀਂ ਗੁਰੂ ਨਾਨਕ ਮਹਾਰਾਜ ਦੇ ਫਲਸਫੇ ਨੂੰ ਧੱਕਾ ਮਾਰ ਰਹੇ ਹਾਂ, ਅਸੀਂ ਗੁਰੂ ਨਾਨਕ ਮਹਾਰਾਜ ਦੇ ਫਲਸਫੇ ਤੋਂ ਉਲਟ ਚੱਲ ਰਹੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਉਪਦੇਸ਼ ਦਿੱਤਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਉਹਨਾਂ ਨੇ ਉਪਦੇਸ਼ ਦਿੱਤਾ ਸਭੈ ਸਾਂਝੀਵਾਲ ਸਦਾਇਨ ਮੈਂ ਕਿਸੇ ਨਾ ਦਿਸੈ ਬਾਹਰਾ ਜੀਓ। ਉਹਨਾਂ ਨੇ ਸੰਦੇਸ਼ ਦਿੱਤਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੋ ਸਾਨੂੰ ਅੱਜ ਗੁਰੂ ਘਰਾਂ ਤੋਂ ਵੀ ਇਹ ਸੰਦੇਸ਼ ਜਾਣਾ ਚਾਹੀਦਾ ਹੈ, ਅਸੀਂ ਆਪਣੇ ਵਾਤਾਵਰਨ ਨੂੰ, ਆਪਣੇ ਸਮਾਜ ਨੂੰ ਕਿਵੇਂ ਬਚਾ ਸਕਦੇ ਹਾਂ। ਅਸੀਂ ਕਿਸਾਨ ਭਰਾਵਾਂ ਨਾਲ ਵੀ ਜੁੜੇ ਹੋਏ ਹਾਂ। ਅਸੀਂ ਬਹੁਤ ਜ਼ਿਆਦਾ ਕੰਟਰੋਲ ਕਰ ਲਿਆ ਅੱਗ ਉੱਤੇ, ਲੇਕਿਨ ਜਿਹੜੀਆਂ ਰਿਪੋਰਟਾਂ ਕਹਿ ਰਹੀਆਂ ਵੀ ਇਹ ਬਿਲਕੁਲ ਧੂੰਆਂ ਖਤਰਨਾਕ ਨਹੀਂ, ਐਨਜੀਟੀ ਦੀ ਰਿਪੋਰਟ ਦੇਖ ਲਓ, ਦੋ ਹਜ਼ਾਰ ਉੱਨੀ ਦੇ ਵਿੱਚ ਸੁਪਰੀਮ ਕੋਰਟ ਦੀ ਜੋ ਹਦਾਇਤ, ਜੋ ਅਸੀਂ ਕੇਸ ਜਿੱਤਿਆ ਉਹ ਦੇਖ ਲਓ, ਉਹ ਸਾਡੇ ਹੱਥ ਹੱਕ ਦੇ ਵਿੱਚ ਹੈ, ਉਹ ਕਿਸਾਨਾਂ ਦੇ ਹੱਕ ਦੇ ਵਿੱਚ ਹੈ, ਲੇਕਿਨ ਸਾਡੇ ਤੇ ਝੂਠੇ ਪਰਚੇ ਪਾਏ ਜਾ ਰਹੇ। ਜਿਹੜਾ ਇੱਥੋਂ ਦੁਕਾਨਾਂ ਤੋਂ ਅਰਬਾਂ ਰੁਪਈਆ, ਕਰੋੜਾਂ ਰੁਪਈਆ ਇਕੱਠਾ ਹੋ ਕੇ ਉੱਪਰ ਐਮਐਲਏ ਤੱਕ, ਸਰਕਾਰ ਤੱਕ ਪਹੁੰਚਦਾ, ਉਹਦੇ ਤੇ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਸੋ ਬਹੁਤ ਜ਼ਿਆਦਾ ਆਪਾਂ ਨੂੰ ਅਵੇਅਰ ਹੋਣ ਦੀ ਜੋ ਲੋੜ ਹੈ ਭਰਾਵੋ। ਅਸੀਂ ਅੱਜ ਵੀ ਇੱਕ ਤਿਣਕੇ ਦੀ ਨਿਆਈਂ ਜੋ ਜ਼ੋਰ ਮਾਰ ਰਹੇ ਤੁਹਾਨੂੰ ਸਮਝਾ ਰਹੇ, ਹੋਰ ਸਾਡਾ ਕੋਈ ਇੱਥੇ ਕਿਸੇ ਭਰਾ ਨਾਲ ਰੌਲਾ ਨਹੀਂ, ਅਸੀਂ ਕਿਸੇ ਦਾ ਬਿਜ਼ਨਸ ਖਰਾਬ ਕਰਨ ਨਹੀਂ ਆਏ। ਇਸ ਇੱਕ ਅਸੀਂ ਜਿਵੇਂ ਚਿੜੀ ਜੰਗਲ ਦੀ ਅੱਗ ਲੱਗਣ ਤੋਂ ਬਾਅਦ ਆਪਦੀ ਚੁੰਝ ਚੁੰਝ ਦੇ ਨਾਲ ਅੱਗ ਬੁਝਾਉਂਦੀ ਹੈ ਪਾਣੀ ਦਾ ਘੁੱਟ ਭਰ ਕੇ, ਉਵੇਂ ਅਸ- ਅੱਜ ਅਸੀਂ ਚਿੜੀ ਦੀ ਨਿਆਈ ਇਸ ਜਿਹੜੀ ਅੱਗ ਹੈ ਉਸ ਨੂੰ ਬੁਝਾਉਣ ਦਾ ਯਤਨ ਕਰ ਰਹੇ ਹਾਂ।
ਸੋ ਤੁਹਾਡਾ ਅਗਲਾ ਫੈਸਲਾ ਕੀ ਹੋਵੇਗਾ ਜੇ ਇਸ ਤੇ ਨਾ ਧਿਆਨ ਦਿੱਤਾ ਗਿਆ?
ਦੇਖੋ, ਕੁਛ ਭਰਾ ਦੁਕਾਨਦਾਰ ਵੀਰ ਨਾ ਉਰੇ ਥੋੜਾ ਜਿਹਾ ਜਿਹੜੇ ਕੋਈ ਗੈਂਗਵਾਰ ਜੋ ਵੱਡੇ ਗਰੁੱਪ ਦਾ ਸਹਾਰਾ ਲੈ ਕੇ ਚੱਲ ਰਹੇ ਆ, ਉਹ ਛੋਟੇ ਕਿਸੇ ਭਰਾਵਾਂ ਦੇ ਪੈਰ ਨਹੀਂ ਲੱਗਣ ਦਿੰਦੇ। ਉਹ ਕਿਸੇ ਸਾਡੇ ਕੁਝ ਭਰਾਵਾਂ ਨਾਲ ਜੇ ਕੋਈ ਆ ਕੇ ਉਰੇ ਕਹਿੰਦਾ ਰੋਡ ਤੇ ਵੀ ਸਾਈਡ ਕਰ ਲਓ, ਗੱਡੀਆਂ ਸਾਈਡ ਕਰਾਓ, ਉਹਨਾਂ ਨੂੰ ਬਦਸਲੂਕੀ ਕਰਦੇ ਆ। ਸੋ ਮੇਰੀ ਉਹਨਾਂ ਨੂੰ ਚੇਤਾਵਨੀ ਸਖਤ ਵੀ ਭਰਾਵੋ, ਅਸੀਂ ਤੁਹਾਡਾ ਵਿਰੋਧ ਨਹੀਂ ਕਰਦੇ, ਲੇਕਿਨ ਜੇ ਦੋ ਤਿੰਨ ਦਿਨ ਦੇ ਵਿੱਚ ਤੁਸੀਂ ਨਾ ਸਿਧਰੇ, ਤੁਸੀਂ ਨਾ ਸਿਧਰਨ ਦਾ ਯਤਨ ਕੀਤਾ, ਤਾਂ ਰੋਡ ਅਸੀਂ ਪੱਕਾ ਹੀ ਬਲੌਕ ਕਰ ਦੇਣਾ, ਆਪਦੇ ਟਰੈਕਟਰ ਲਾ ਦੇਣੇ, ਜਿਹੜਾ ਤੁਹਾਤੇ ਜ਼ੋਰ ਲੱਗਿਆ ਫਿਰ ਲਾ ਲਓ, ਅਸੀਂ ਪੱਕਾ ਹੀ ਬੰਦ ਕਰ ਦਾਂਗੇ। ਤੁਸੀਂ ਆਪਦੇ ਬੰਬ ਜਿਹੜੇ ਵੇਚਣੇ ਸਿਰਾਂ ਤੇ ਰੱਖ ਕੇ ਵੇਚ ਲਿਓ। ਸੋ ਆ ਤੁਹਾਨੂੰ ਬੇਨਤੀ ਕਰਦੇ, ਜੇ ਸਮਾਜ 'ਚ ਰਹਿਣਾ ਤਾਂ ਇਸ ਤੇ ਰਹਿਣ ਦਾ ਢੰਗ ਤਰੀਕਾ ਤੁਹਾਨੂੰ ਸਿੱਖਣਾ ਪਊਗਾ। ਜਿਹੜੀ ਪੈਸੇ ਨੇ ਤੁਹਾਡਾ ਮਤਲਬ ਇਹ ਵਿਗਾੜਿਆ, ਉਹ ਨਹੀਂ ਵਿਗੜਨਾ ਚਾਹੀਦਾ ਸੀ, ਤੁਹਾਨੂੰ ਸਮਝਣਾ ਚਾਹੀਦਾ ਸੀ, ਕਿਉਂਕਿ ਜਿਹੜਾ ਤੁਸੀਂ ਦੋ ਨੰਬਰ ਦਾ ਸਿਸਟਮ ਕਰਿਆ ਵਾ, ਕੱਲੀਆਂ ਕੱਲੀਆਂ ਸਾਨੂੰ ਧਾਰਾਂ ਦਾ ਵੀ ਪਤਾ, ਕਿਉਂਕਿ ਡੀਸੀ ਸਾਹਿਬ ਨਾਲ ਮੇਰੀ ਦੋ ਵਾਰ ਇਸ ਤੇ ਮੀਟਿੰਗ ਹੋ ਚੁੱਕੀ ਹੈ। ਅਸੀਂ ਉਹਨਾਂ ਨੂੰ ਵੀ ਸਪਸ਼ਟ ਸ਼ਬਦਾਂ 'ਚ ਦੱਸਤਾ ਵੀ ਜੋ ਤੁਸੀਂ ਲਾਇਸੈਂਸ ਇਸ਼ੂ ਕੀਤੇ ਨੇ ਉਹ ਸਾਰੇ ਜਾਲੀਆਂ। ਜਾਲੀ ਕਿਉਂ ਹੈ ਜੀ? ਇੱਕ ਇੱਕ ਦੁਕਾਨਦਾਰ ਨੇ ਚਾਰ ਚਾਰ ਅੱਗੇ ਫੋਟੋ ਸਟੇਟ ਕਾਪੀਆਂ ਬਣਾ ਕੇ ਆਪਣੀਆਂ ਦੁਕਾਨਾਂ ਚਲਾਈਆਂ ਹੋਈਆਂ ਏ। ਜਿਹੜੀਆਂ ਹਦਾਇਤਾਂ ਤੁਸੀਂ ਦਿੱਤੀਆਂ ਉਹਦਾ ਕੋਈ ਪਾਲਣ ਨਹੀਂ ਕੀਤਾ ਵਾ। ਅਸੀਂ ਬਹੁਤੀਆਂ ਗੱਲਾਂ ਖੋਲ੍ਹਣੀਆਂ ਨਹੀਂ ਚਾਹੁੰਦੇ, ਲੇਕਿਨ ਸਾਰਾ ਹੀ ਬਹੁਤ ਨੰਗਾ ਚਿੱਟਾ ਦੋ ਨੰਬਰ ਦਾ ਜਿਹੜਾ ਕਾਰੋਬਾਰ ਹੈ, ਉਹ ਕੱਪੜੇ 'ਚ ਲਪੇਟ ਕੇ, ਅ, ਇਹਦੇ ਵਿੱਚ ਗੱਤੇ 'ਚ ਲਪੇਟ ਕੇ ਸ਼ੀਸ਼ੇ ਦੁਕਾਨਾਂ ਦੇ ਵਿੱਚ ਵੇਚਿਆ ਜਾ ਰਿਹਾ ਹੈ ਅਤੇ ਲੋਕ ਬੜੇ ਪਿਆਰ ਦੇ ਨਾਲ ਆਪਦੇ ਪਵਨ ਗੁਰੂ ਪਾਣੀ ਪਿਤਾ ਮ- ਆਪਣੇ ਵਾਤਾਵਰਣ ਨੂੰ ਖਤਮ ਕਰਨ ਲਈ ਸਭ ਖਰੀਦ ਰਹੇ ਆ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਰਨੈਲ ਸਿੰਘ, ਮੋਹਾਲੀ ਪ੍ਰਧਾਨ ਕਾਦੀਆਂ ਹਾਂ। ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਉਰੇ ਸਰਕਾਰ ਨੂੰ ਚੇਤਾਵਨੀ ਦੇ ਚੁੱਕੇ ਹਾਂ। ਹੁਣ ਵੀ ਅਸੀਂ ਅੱਠ ਦਿਨ ਦਾ ਟਾਈਮ ਦਿੱਤਾ ਸੀਗਾ ਵੀ ਸਾਡੇ ਲੋਕਾਂ ਨੇ ਜੀਰੀਆਂ ਵੱਢ ਰਹੇ ਆ, ਕਿਸੇ ਤੇ ਬੌਨਾ ਰੋਗ ਹੈ, ਕਿਸੇ ਕਾਲਾ ਦਾਣਾ, ਕਿਸੇ ਤੇ ਊਂ ਝਾੜ ਘੱਟ ਹੈ, ਵੀ ਸਾਡੀ ਗਰਦੌਰੀ ਕਰੀ ਜਾਵੇ। ਅੱਜ ਹਫਤਾ ਹੋ ਗਿਆ, ਅਸੀਂ ਛੋਟਾ ਜਿਹਾ ਇੱਕ ਪ੍ਰਸ਼ਾ ਉਹ ਕਰਿਆ। ਅੱਜ ਤੇ ਤਿੰਨ ਦਿਨ ਬਾਅਦ ਅਸੀਂ ਪਰਮਾਨੈਂਟ ਪਟਿਆਲੇ ਆਪਣੇ ਪੁਲ ਤੇ ਪੱਕਾ ਜਾਮ ਲਾ ਦੇਣਾ, ਜੇ ਨਾ ਕੋਈ ਪ- ਪ੍ਰਸ਼ਾਸਨ ਦਾ ਬੰਦਾ, ਕੋਈ ਨਾ ਕੋਈ ਐਸਡੀਐਮ ਸਾਡੇ ਗਰਦੌਰੀ ਕਰਨ ਵਾਸਤੇ ਨਾ ਆਇਆ, ਜ਼ਿਮੀਂਦਾਰਾਂ ਦੀ ਨਾ ਸਾਰ ਲਈ, ਅਸੀਂ ਪੱਕਾ ਬੜਾ ਰੋਡ ਜਾਮ ਕਰਾਂਗੇ। ਜਦ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਜਦ ਤੱਕ ਅਸੀਂ ਉੱਠਾਂਗੇ ਨਹੀਂ। ਇਹੀ ਮੇਰੀ ਚੇਤਾਵਨੀ ਹੈ ਗੌਰਮੈਂਟ ਨੂੰ। ਇਹ ਚੇਤਾਵਨੀ ਨਾ ਸਮਝੋ, ਇਹ ਸਮਝ ਲਓ ਵੀ ਇੱਕ ਇੱਕ ਵਕਤ ਦਾ ਜ਼ਿਮੀਂਦਾਰਾਂ ਦਾ ਅੰਤ ਦਾ ਫੈਸਲਾ ਇਹ।